ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਜਿਹੜਾ ਸੋਨਾ ਲੱਗਿਆ ਹੋਇਆ, ਉਹਦੀ ਸੇਵਾ ਗੁਰੂ ਨਾਨਕ ਸੇ ਨਿਸ਼ਕਾਮ ਸੇਵਕ ਜਥਾ ਭਾਈ ਮਹਿੰਦਰ ਸਿੰਘ ਜੀ, ਉਹਨਾਂ ਦੇ ਪੂਰੇ ਜਥੇ ਵੱਲੋਂ ਅੱਜ ਸਹੀ ਸਾਢੇ ਦਸ ਵਜੇ ਅਰਦਾਸ ਬੇਨਤੀ ਕਰਕੇ ਸੋਨੇ ਦੀ ਧੁਆਈ ਦੀ ਸੇਵਾ ਸ਼ੁਰੂ ਕੀਤੀ ਗਈ ਆ। ਬਹੁਤ ਸਾਰੀਆਂ ਸੰਗਤਾਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ। ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਆਦੇਸ਼ਾਂ ਮੁਤਾਬਕ ਇਹ ਜਿਹੜੀ ਹਰ ਸਾਲ ਦੀ ਤਰ੍ਹਾਂ ਸੇਵਾ ਇਹ ਸ਼ੁਰੂ ਹੋਈ ਆ। ਅਸੀਂ ਹੁਣ ਅਰਦਾਸ ਬੇਨਤੀ ਕਰਕੇ ਉਸ ਸੇਵਾ ਵਿੱਚ ਸ਼ੁਰੂ ਕਰਵਾ ਕੇ ਹਿੱਸਾ ਲੈ ਕੇ ਆਏ ਹਾਂ। ਜਿੰਨੀਆਂ ਵੀ ਸੰਗਤਾਂ ਇਹਨਾਂ ਸੇਵਾਵਾਂ ਵਿੱਚ ਭਾਗ ਲੈ ਰਹੀਆਂ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰੂ ਰਾਮਦਾਸ ਜੀ ਕਿਰਪਾ ਦੇ ਨਾਲ ਹਰੇਕ ਸਾਲ ਗੁਰੂ ਨਾਨਕ ਨਿਸ਼ਕਾਮ ਸਿੰਘ ਦੇ ਜਥੇ ਆ ਉੱਥੋਂ ਇੰਗਲੈਂਡ ਤੋਂ ਆ ਕੇ ਤਕਰੀਬਨ ਪੰਤਾਲੀ ਪੰਜਾਹ ਮੈਂਬਰਸ ਆ ਕੇ ਰੀਠੇ ਦੇ ਨਾਲ ਸਫਾਈ ਕੀਤੀ ਜਾਂਦੀ ਹੈ, ਜਿਸ ਦੀ ਚਮਕ ਬਿਲਕੁਲ ਕਰਕ ਹੋ ਜਾਂਦੀ ਹੈ ਤੇ ਕੋਈ ਕੈਮੀਕਲ ਨਹੀਂ ਹੈ ਰੀਠੇ ਦੇ ਵਿੱਚ। ਇਸ ਨੂੰ ਤਕਰੀਬਨ ਅੱਠ ਤੋਂ ਦਸ ਦਿਨ ਲੱਗਦੇ ਹਨ। ਹਰੇਕ ਸਾਲ ਇੱਕ ਸਫਾਈ ਕੀਤੀ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਜਿਹੜਾ ਸੋਨਾ ਲੱਗਿਆ ਹੋਇਆ, ਉਹਦੀ ਸੇਵਾ ਗੁਰੂ ਨਾਨਕ ਸੇ ਨਿਸ਼ਕਾਮ ਸੇਵਕ ਜਥਾ ਭਾਈ ਮਹਿੰਦਰ ਸਿੰਘ ਜੀ, ਉਹਨਾਂ ਦੇ ਪੂਰੇ ਜਥੇ ਵੱਲੋਂ ਅੱਜ ਸਹੀ ਸਾਢੇ ਦਸ ਵਜੇ ਅਰਦਾਸ ਬੇਨਤੀ ਕਰਕੇ ਸੋਨੇ ਦੀ ਧੁਆਈ ਦੀ ਸੇਵਾ ਸ਼ੁਰੂ ਕੀਤੀ ਗਈ ਆ। ਬਹੁਤ ਸਾਰੀਆਂ ਸੰਗਤਾਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ। ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਆਦੇਸ਼ਾਂ ਮੁਤਾਬਕ ਇਹ ਜਿਹੜੀ ਹਰ ਸਾਲ ਦੀ ਤਰ੍ਹਾਂ ਸੇਵਾ ਇਹ ਸ਼ੁਰੂ ਹੋਈ ਆ। ਅਸੀਂ ਹੁਣ ਅਰਦਾਸ ਬੇਨਤੀ ਕਰਕੇ ਉਸ ਸੇਵਾ ਵਿੱਚ ਸ਼ੁਰੂ ਕਰਵਾ ਕੇ ਹਿੱਸਾ ਲੈ ਕੇ ਆਇਆ। ਜਿੰਨੀਆਂ ਵੀ ਸੰਗਤਾਂ ਇਹਨਾਂ ਸੇਵਾਵਾਂ ਵਿੱਚ ਭਾਗ ਲੈ ਰਹੀਆਂ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹਰੇਕ ਸਾਲ ਗੁਰੂ ਨਾਨਕ ਨਿਸ਼ਾਨ ਸਾਹਿਬ ਦੇ ਜਥੇ ਆ ਉੱਥੋਂ ਇੰਗਲੈਂਡ ਤੋਂ ਆ ਕੇ ਤਕਰੀਬਨ ਪੰਤਾਲੀ ਪੰਜਾਹ ਮੈਂਬਰਸ ਆ ਕੇ ਰੀਠੇ ਦੇ ਨਾਲ ਸਫਾਈ ਕੀਤੀ ਜਾਂਦੀ ਹੈ, ਜਿਸ ਦੀ ਚਮਕ ਬਿਲਕੁਲ ਕਰਕਰ ਹੋ ਜਾਂਦੀ ਹੈ ਤੇ ਕੋਈ ਕੈਮੀਕਲ ਨਹੀਂ ਹੈ ਰੀਠੇ ਦੇ ਵਿੱਚ। ਇਸ ਨੂੰ ਤਕਰੀਬਨ ਅੱਠ ਤੋਂ ਦਸ ਦਿਨ ਲੱਗਦੇ ਹਨ। ਹਰੇਕ ਸਾਲ ਇੱਕ ਸਫਾਈ ਕੀਤੀ ਜਾਂਦੀ ਹੈ।